ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਕਿਰਨ, safar e zindagi ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਦੋਸਤੋ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੇਰੀਆਂ ਕਹਾਣੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ ਆਈ ਹਾਂ, ਜੋ ਕਿ ਸਾਡੀ ਜੀਵਨ ਦੀਆਂ ਸਿੱਖਿਆਵਾਂ ਬਾਰੇ ਹੈ। ਦੋਸਤੋ, ਜ਼ਿੰਦਗੀ ਜ਼ਿੰਦਗੀ ਇੱਕ ਅਜਿਹਾ ਅਧਿਆਪਕ ਹੈ ਜੋ ਹਰ ਪਲ ਕੁਛ ਨਵਾਂ ਸਿਖਾਉਂਦੀ ਹੈ। ਕਈ ਵਾਰ ਅਸੀਂ ਗਲਤੀਆਂ ਕਰਦੇ ਹਾਂ, ਕਈ ਵਾਰ ਠੋਕਰਾਂ ਵੀ ਖਾਂਦੇ ਹਾਂ, ਪਰ ਹਰ ਤਜਰਬਾ ਸਾਨੂੰ ਇੱਕ ਵੱਡੀ ਸਿੱਖ ਦੇ ਜਾਂਦਾ ਹੈ। ਇਸ ਚੈਨਲ ਉੱਤੇ ਅਸੀਂ ਤੁਹਾਡੇ ਲਈ ਲਿਆਉਂਦੇ ਹਾਂ ਮਨੁੱਖੀ zindagi de tajarbiਆਂ 'ਤੇ ਆਧਾਰਿਤ ਕਹਾਣੀਆਂ, ਜਿਨ੍ਹਾਂ ਵਿੱਚ ਦੋਸਤੀ, ਪਿਆਰ, ਸਮਰਪਣ ਤੇ ਮੋੜ-ਮੋੜ 'ਤੇ ਮਿਲਣ ਵਾਲੀਆਂ ਸਿੱਖਿਆਵਾਂ ਸ਼ਾਮਿਲ ਹੁੰਦੀਆਂ ਹਨ। ਅੱਜ ਦੀ ਕਹਾਣੀ ਵੀ ਜੀਵਨ ਦੀ ਇੱਕ ਅਜਿਹੀ ਸਿੱਖ ਦੇਵੇਗੀ ਜੋ ਤੁਹਾਡੇ ਦਿਲ ਨੂੰ ਛੂਹ ਜਾਵੇਗੀ। ਤਾਂ ਚਲੋ ਆਓ ਅੱਜ ਦੇ ਸਫ਼ਰ ਦੀ ਸ਼ੁਰੂਆਤ ਕਰੀਏ। ਕਹਾਣੀ ਦਾ ਵਿਸ਼ਾ ਹੈ ਦੋਸਤ ਦੀ ਕਦਰ। ਦੋਸਤੋ, ਕਦੇ-ਕਦੇ ਜ਼ਿੰਦਗੀ ਵਿੱਚ ਅਸੀਂ ਉਹਨਾਂ ਲੋਕਾਂ ਦੀ ਕਦਰ ਕਰਨਾ ਭੁੱਲ ਜਾਂਦੇ ਹਾਂ ਜੋ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਹੁੰਦੇ ਹਨ। ਇਹ ਕਹਾਣੀ ਵੀ ਇੱਕ ਅਜਿਹੇ ਮੁੰਡੇ ਦੀ ਹੈ ਜਿਸ ਨੇ ਆਪਣੀ ਗਲਤੀ ਨੂੰ ਸਮਝਣ ਵਿੱਚ ਬਹੁਤ ਹੀ ਜ਼ਿਆਦਾ ਦੇਰ ਕਰ ਦਿੱਤੀ। ਦੋਸਤੋ, ਮਨਪ੍ਰੀਤ ਅਤੇ ਅਰਜੁਨ ਨਾਂ ਦੇ ਦੋ ਬਹੁਤ ਹੀ ਚੰਗੇ ਦੋਸਤ ਸਨ। ਬਚਪਨ ਤੋਂ ਹੀ ਦੋਵੇਂ ਹਰ ਖੁਸ਼ੀ, ਹਰ ਗਮ ਵਿੱਚ ਇਕੱਠੇ ਰਹਿੰਦੇ, ਪਰ ਸਮਾਂ ਬਦਲਿਆ ਤੇ ਵਿਦਿਆਰਥੀ ਜੀਵਨ ਤੋਂ ਬਾਅਦ ਦੋਵੇਂ ਆਪਣੀ ਆਪਣੀ ਜ਼ਿੰਦਗੀ ਵਿੱਚ ਰੁੱਝ ਗਏ। ਅਰਜੁਨ ਹਮੇਸ਼ਾ ਮਨਪ੍ਰੀਤ ਦੀ ਮਦਦ ਲਈ ਹਾਜ਼ਰ ਰਹਿੰਦਾ ਸੀ, ਪਰ ਮਨਪ੍ਰੀਤ ਅਕਸਰ ਉਸ ਦੀ ਕਦਰ ਨਹੀਂ ਕਰਦਾ ਸੀ। ਉਸ ਨੂੰ ਲੱਗਦਾ ਸੀ ਕਿ ਦੋਸਤ ਤਾਂ ਮਦਦ ਕਰਨ ਲਈ ਹੀ ਹੁੰਦੇ ਹਨ। ਇੱਕ ਦਿਨ ਮਨਪ੍ਰੀਤ ਨੂੰ ਆਪਣੇ ਕੰਮ ਵਿੱਚ ਬਹੁਤ ਹੀ ਵੱਡੀ ਸਮੱਸਿਆ ਆ ਗਈ। ਉਸਨੇ ਬਹੁਤ ਲੋਕਾਂ ਕੋਲੋਂ ਮਦਦ ਮੰਗੀ, ਪਰ ਕਿਸੇ ਨੇ ਵੀ ਉਸਦੀ ਸਹਾਇਤਾ ਨਹੀਂ ਕੀਤੀ। ਆਖਿਰਕਾਰ ਉਸਨੇ ਅਰਜੁਨ ਨੂੰ ਯਾਦ ਕੀਤਾ। ਅਰਜੁਨ ਬਿਨਾਂ ਕਿਸੇ ਸਵਾਲ ਜਾਂ ਸ਼ਿਕਾਇਤ ਦੇ ਮਨਪ੍ਰੀਤ ਦੀ ਮਦਦ ਕਰਨ ਲਈ ਆ ਗਿਆ। ਉਸ ਦੀ ਮਦਦ ਨਾਲ ਮਨਪ੍ਰੀਤ ਦੀ ਸਮੱਸਿਆ ਵੀ ਹੱਲ ਹੋ ਗਈ। ਇਸ ਵਾਰ ਮਨਪ੍ਰੀਤ ਨੂੰ ਅਰਜੁਨ ਦੀ ਮਹੱਤਤਾ ਸਮਝ ਆ ਗਈ। ਉਸਨੇ ਅਰਜੁਨ ਨੂੰ ਕਿਹਾ, ਮੈਂ ਹਮੇਸ਼ਾ ਤੇਰੀ ਕਦਰ ਕਰਨਾ ਭੁੱਲ ਗਿਆ ਸੀ, ਪਰ ਅੱਜ ਮੈਨੂੰ ਪਤਾ ਲੱਗਾ ਕਿ ਅਸਲ ਦੋਸਤ ਹੀ ਜੀਵਨ ਦੀ ਸਭ ਤੋਂ ਵੱਡੀ ਦੌਲਤ ਹੁੰਦੇ ਹਨ, ਸਭ ਤੋਂ ਵੱਡੀ ਕੁੰਜੀ ਹੁੰਦੇ ਹਨ। ਇਸ ਕਹਾਣੀ ਦੀ ਸਿੱਖ ਇਹ ਹੈ ਕਿ ਸਾਡੀ ਜ਼ਿੰਦਗੀ ਵਿੱਚ ਜੋ ਵੀ ਰਿਸ਼ਤੇ ਹਨ, ਉਹ ਬਹੁਤ ਹੀ ਅਨਮੋਲ ਹੁੰਦੇ ਹਨ। ਉਹਨਾਂ ਦੀ ਕਦਰ ਉਸੇ ਵੇਲੇ ਕਰਨੀ ਚਾਹੀਦੀ ਹੈ ਜਦੋਂ ਉਹ ਸਾਡੇ ਕੋਲ ਹੁੰਦੇ ਹਨ, ਨਾ ਕਿ ਉਹਨਾਂ ਦੇ ਦੂਰ ਹੋਣ ਤੋਂ ਬਾਅਦ।
ਦੋਸਤੋ, ਜੇਕਰ ਤੁਹਾਨੂੰ ਵੀ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ safar e zindagi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਸੀਂ ਤੁਹਾਡੇ ਲਈ ਹੋਰ ਵੀ ਜ਼ਿੰਦਗੀ ਦੀਆਂ ਦਿਲ ਛੂਹਣ ਵਾਲੀਆਂ ਕਹਾਣੀਆਂ ਲਿਆਉਂਦੇ ਰਹਾਂਗੇ। ਧੰਨਵਾਦ।